ਨਗਾਰਿਆਂ ਦੀਆਂ ਚੋਟਾਂ ਲਾ ਕਰਕੇ ਹੁਣ ਹੋਵੇਗੀ। ਇਸ ਸਮਾਗਮ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਸਾਰੀਆਂ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਉਚੇਚੇ ਤੌਰ ਤੇ ਸੰਤ ਮਹਾਂਪੁਰਖ ਇਸ ਸਥਾਨਾਂ ਉੱਤੇ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ। ਔਰ ਮਾਨਯੋਗ ਪ੍ਰਧਾਨ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ, ਉਹ ਵੀ ਉਚੇਚੇ ਤੌਰ ਤੇ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਹਾਜ਼ਰ ਹੋਏ ਹਨ। ਨਗਾਰੇ ਦੀ ਗੱਲ ਕਰੀਏ, ਜਿਸ ਤਰ੍ਹਾਂ ਪਹਿਲੇ ਬੁਲਾਰੇ ਆਪ ਜੀ ਨੂੰ ਦੱਸ ਕੇ ਗਏ ਨੇ ਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਜਦੋਂ ਰਣਜੀਤ ਨਗਾਰਾ ਬਣਵਾਇਆ, ਉਹਨੂੰ ਤਿਆਰ ਕਰਵਾਇਆ ਤੇ ਉਹਦੇ ਉੱਤੇ ਚੋਟਾਂ ਲਾਈਆਂ, ਤਾਂ ਪਹਾੜੀ ਰਾਜਿਆਂ ਦੀਆਂ ਹਿੱਕਾਂ ਦੇ ਵਿੱਚ ਉਸ ਦੀ ਆਵਾਜ਼ ਵੱਜੀ। ਉਹਨਾਂ ਆਖਿਆ ਕਿ ਸਾਡੇ ਸਾਹਮਣੇ ਤਾਂ ਕੋਈ ਢੋਲਕੀਆਂ ਛੈਣੇ ਨਹੀਂ ਵਜਾ ਸਕਦਾ ਸੀ, ਨਗਾਰੇ ਵਜਾਉਣ ਵਾਲਾ ਕੌਣ ਆ ਗਿਆ? ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਸੁੱਤੀ ਹੋਈ ਕੌਮ ਦੇ ਵਿੱਚ ਅੰਮ੍ਰਿਤ ਦੀ ਦਾਤ ਦੇ ਕਰਕੇ ਐਸੀ ਅਣਖ, ਐਸੀ ਗੈਰਤ ਭਰ ਦਿੱਤੀ, ਫਿਰ ਉਹ ਕੱਲਾ ਕੱਲਾ ਸਿੰਘ ਵੀ ਸਵਾ ਸਵਾ ਲੱਖ ਦੇ ਨਾਲ ਲੜਿਆ। ਖਾਲਸੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੋਲਾ ਮਹੱਲਾ, ਜਿਸ ਦੀ ਆਰੰਭਤਾ ਸਮੁੱਚੇ ਹੀ ਮਹਾਂਪੁਰਖਾਂ ਵੱਲੋਂ, ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਗਾਰਿਆਂ ਉੱਤੇ ਚੋਟਾਂ ਲਾ ਕਰਕੇ ਹੁਣ ਕੀਤੀ ਜਾਵੇਗੀ। ਉਸ ਤੋਂ ਪਹਿਲਾਂ ਜਿਸ ਤਰ੍ਹਾਂ ਚਾਵਲਾ ਸਾਹਿਬ ਜੀ ਨੇ ਆਪ ਜੀ ਨੂੰ ਦਰਸਾਇਆ ਕਿ ਦੀ ਜਿਹੜੀ ਜ਼ਿੰਮੇਵਾਰੀ ਹੈ ਹੋਲੇ ਮਹੱਲੇ ਦੀ ਸਾਰੀ, ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਮੈਨੇਜਰ, ਉਹਨਾਂ ਨੂੰ ਦਸਤਾਰ ਦੇ ਰੂਪ ਦੇ ਵਿੱਚ ਦਿੱਤੀ ਜਾਵੇਗੀ। ਆਪ ਸਾਰੀਆਂ ਸੰਗਤਾਂ ਦਾ, ਮਹਾਂਪੁਰਖਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਸਾਰੇ ਹੀ ਸੰਗਤ ਨੂੰ ਹੋਲੇ ਮਹੱਲੇ ਦੇ ਇਸ ਪਾਵਨ ਤਿਉਹਾਰ ਦੀਆਂ ਬਹੁਤ ਬਹੁਤ ਵਧਾਈਆਂ। ਸਤਿਗੁਰੂ ਦੀ ਕਿਰਪਾ ਕਰਨ, ਮਿਹਰ ਕਰਨ, ਸਾਡੇ ਵਿੱਚ ਏਕਤਾ ਇਤਫਾਕ ਦੀ ਦਾਤ ਬਖਸ਼ਿਸ਼ ਕਰਨ। ਅੰਮ੍ਰਿਤ ਛਕੋ।
ਯਾਰ, ਉਹਨੂੰ ਕਿਹਾ ਪਿੱਛੇ ਆ ਜਾਓ, ਜ਼ਿਆਦਾ ਕੀ ਕਰੀ ਜਾਂਦੇ ਆ।
ਤਾਰਾਂ ਇੰਨੀਆਂ ਕਿ ਉਹਦੇ ਕੋਲ।
ਪਿੱਛੇ ਆ ਜਾਓ ਯਾਰ ਭਾਜੀ ਨਾਲ।
ਮੈਨੇਜਰ ਵੀ ਰਹਿ ਕੇ ਗਏ ਇੱਥੇ, ਵੱਡੀ ਜ਼ਿੰਮੇਵਾਰੀ ਸ਼੍ਰੋਮਣੀ ਕਮੇਟੀ ਨੇ ਦਿੱਤੀ ਹੈ ਤੇ।
ਫੋਨ ਥੱਲੇ ਦੇਖੋ ਕੋਈ ਫੋਨ ਕਰ ਲਓ ਕਹਿੰਦਾ ਮੁੰਡੇ ਨੂੰ। ਕਮਾਲ ਹੈ ਯਾਰ ਬੰਦੇ ਦੀ। ਪਿੱਛੇ ਆ ਜਾਓ ਭਾਜੀ ਯਾਰ, ਕਿੰਨਾ ਕੁ ਫਰਕ ਪੈ ਜਾਣਾ।
ਬੰਨਣ ਤੋਂ ਪਹਿਲਾਂ ਫਿਰ ਸਟਿਲ ਕਰਵਾਉਂਦੇ ਆ। ਚਾਵਲਾ ਸਾਹਿਬ, ਸਟਿਲ ਕਰਾ ਦਿਓ ਬਾਬਾ ਜੀ ਨੇ ਸਾਨੂੰ।
ਉਹ ਛੇਤੀ ਕਰੋ ਯਾਰ, ਲੋਕੀ ਤਾਂ ਲੰਮੇ ਪੈ ਕੇ ਖਿੱਚ ਲੈਂਦੇ ਆ।
ਸਮਾਂ ਨਹੀਂ ਹੋਇਆ।
ਤੇ ਬਾਬਾ ਗੁਰਦੇਵ ਸਿੰਘ ਹੋਰੀ ਅੱਜ ਬਾਬੇ ਬੋਧ ਸਿੰਘ ਹੋਰਾਂ ਦੀ ਬਰਸੀ ਹੈ, ਰਾਤ ਦਾ ਜਗਾਰ ਵੀ ਸੀ।
ਬਸ ਹੋ ਗਿਆ ਕੰਮ।
ਮੈਂ ਬਾਬਾ ਜੀ ਨੂੰ ਉੱਥੇ ਜਾ ਕੇ ਬੇਨਤੀ ਕੀਤੀ, ਮੈਂ ਕਿਹਾ ਬਾਬਾ ਜੀ ਤੁਹਾਨੂੰ ਛੱਬੀ ਸਤਾਈ ਸਾਲ ਹੋ ਗਏ ਤੇ ਨਗਾਰੇ ਵਜਾ ਸੌਣ ਨਹੀਂ ਦੇਣਾ, ਜਾਣਾ ਪੈਣਾ ਬਾਬੇ ਅਵਤਾਰ ਸਿੰਘ ਕੋਲ ਵੀ। ਮੈਂ ਕਿਹਾ ਇਹ ਤੁਸੀਂ ਕਾਰਜ ਕਰਕੇ ਤੇ ਮੇਰਾ ਬਾਬਾ ਜੀ ਮਾਣ ਕਰਦਾ ਆ, ਕੋਈ ਮਹਾਰਾਜ ਜਾਣੇ। ਇੱਕ ਸ਼੍ਰੋਮਣੀ ਕਮੇਟੀ ਵਿੱਚ ਸਰਦਾਰ ਹਰਜਿੰਦਰ ਸਿੰਘ ਹੋਰੀ ਨਿਰਵੈਰ ਵੀ ਹੈ, ਨਿਰਭਉ ਵੀ ਹੈ।
ਬਾਈ ਜੀ।
ਸਿੰਘ ਸਾਹਿਬ ਜੀ, ਹੋਲਾ ਮਹੱਲਾ ਦੀ ਰਸਮੀ ਤੌਰ ਤੇ ਜਿਹੜੀ ਆਗਾਜ਼ ਹੋ ਚੁੱਕਿਆ ਜੀ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਖਤ ਸ਼੍ਰੀ ਕੇਸਗੜ੍ਹ ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ ਹੋਲੇ ਮਹੱਲੇ ਦੀ ਆਰੰਭਤਾ ਜਿਹੜੀ ਹੈ ਉਹ ਅੱਜ ਨਗਾਰਿਆਂ ਦੀਆਂ ਚੋਟਾਂ ਲਾ ਕੇ ਕਿਲ੍ਹਾ ਆਨੰਦਗੜ੍ਹ ਸਾਹਿਬ ਜੀ ਤੋਂ ਪ੍ਰਾਰੰਭ ਕੀਤੀ ਗਈ ਹੈ। ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਸੰਤਾਂ ਮਹਾਂਪੁਰਖਾਂ ਨੇ ਹਾਜ਼ਰੀਆਂ ਭਰੀਆਂ ਨੇ ਔਰ ਸਵੇਰੇ ਤਕਰੀਬਨ ਨੌ ਵਜੇ ਸ੍ਰੀ ਕੀਰਤਪੁਰ ਸਾਹਿਬ ਜੀ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ। ਪਹਿਲੇ ਪੜਾਅ ਦਾ ਹੋਲਾ ਮਹੱਲਾ ਜਿਹੜਾ ਸ੍ਰੀ ਕੀਰਤਪੁਰ ਸਾਹਿਬ ਜੀ ਵਿਖੇ ਇੱਕੀ ਤੋਂ ਲੈ ਕੇ ਤੀਹ ਤਰੀਕ ਤੱਕ ਮਨਾਇਆ ਜਾਵੇਗਾ ਔਰ ਚੌਵੀ ਤੋਂ ਲੈ ਕਰਕੇ ਛੱਬੀ ਤਰੀਕ ਤੱਕ ਦੂਜੇ ਪੜਾਅ ਦਾ ਹੋਲਾ ਮਹੱਲਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ ਮਨਾਇਆ ਜਾਵੇਗਾ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸੇ ਭਰ ਕੇ, ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਪਤਾ ਲੱਗਾ ਹੈ ਬੜੀ ਦੁਖਦਾਈ ਘਟਨਾ ਹੈ। ਜੋਗੋ ਤੋਂ ਹਰ ਸਾਲ ਨਗਰ ਕੀਰਤਨ ਹੋਲੇ ਮਹੱਲੇ ਦੀ ਪ੍ਰਾਰੰਭਤਾ ਆਰੰਭਤਾ ਕਰਾਉਣ ਵਾਸਤੇ ਉਹ ਨਗਰ ਕੀਰਤਨ ਉੱਥੋਂ ਆਰੰਭ ਹੁੰਦਾ ਹੈ ਔਰ ਨਗਰ ਕੀਰਤਨ ਦੇ ਦੌਰਾਨ ਟਰੈਕਟਰ 'ਤੇ ਵੀਰ ਉਹ ਸਟੰਟ ਕਰ ਰਿਹਾ ਸੀ। ਉਹ ਸਟੰਟ ਕਰਦਿਆਂ ਹੋਇਆਂ ਅਚਾਨਕ ਉਹ ਟਰੈਕਟਰ ਪਲਟ ਗਿਆ ਔਰ ਦੋ ਨੌਜਵਾਨਾਂ ਦੀ ਉੱਥੇ ਮੌਤ ਹੋਈ।
ਕੀ ਅਪੀਲ ਕਰੋਗੇ, ਕਿਉਂਕਿ ਹਜੇ ਤਾਂ ਪਹਿਲਾ ਦਿਨ ਹੈ ਜੀ, ਅੱਗੇ ਅੱਗੇ ਜਿਹੜਾ ਹੋਰ ਵੀ ਆਪਣੇ ਮੁਕਾਮ ਤੱਕ ਹੋਲਾ ਮਹੱਲਾ ਹੋਏਗਾ, ਕੀ ਅਪੀਲ ਕਰ?
ਮੈਂ ਤਾਂ ਜਿਹੜੇ ਪਿੰਡਾਂ ਦੇ ਵਿੱਚ ਜਦੋਂ ਨੌਜਵਾਨ ਤੁਰਦੇ ਨੇ ਟਰੈਕਟਰ ਟਰਾਲੀਆਂ ਲੈ ਕਰਕੇ, ਔਰ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰਨੀ ਚਾਹੀਦੀ ਆ ਸਿਆਣੇ ਬਜ਼ੁਰਗਾਂ ਨੂੰ ਕਿ ਜਦੋਂ ਤੁਸੀਂ ਜਾਂਦੇ ਹੋ ਉੱਥੇ ਜਾ ਕੇ ਹੁੱਲੜਬਾਜ਼ੀ ਨਹੀਂ ਕਰਨੀ, ਆਪਾਂ ਸਟੰਟ ਨਹੀਂ ਕਰਨੇ, ਆਪਾਂ ਗੁਰੂ ਦੀ ਭੈ ਭਾਵਨਾ ਦੇ ਵਿੱਚ ਰਹਿ ਕਰਕੇ ਹੋਲਾ ਮਹੱਲਾ ਮਨਾਉਣਾ ਹੈ। ਔਰ ਨੌਜਵਾਨ ਵੀਰਾਂ ਨੂੰ ਵੀ ਖਾਸ ਕਰਕੇ ਬੇਨਤੀ ਹੈ ਕਿ ਜਾਨਾਂ ਬਹੁਤ ਕੀਮਤੀ ਨੇ, ਇਸ ਕਰਕੇ ਜਾਨੀ ਮਾਲੀ ਨੁਕਸਾਨ ਨਾ ਹੋਵੇ, ਆਪਾਂ ਗੁਰੂ ਦੀ ਭੈ ਭਾਵਨਾ ਦੇ ਵਿੱਚ ਰਹਿ ਕਰਕੇ ਹੋਲਾ ਮਹੱਲਾ ਮਨਾਈਏ, ਨਾ ਕਿ ਟਰੈਕਟਰਾਂ ਉੱਤੇ ਸਟੰਟ ਕਰਕੇ ਜਾਂ ਮੋਟਰਸਾਈਕਲਾਂ ਉੱਤੇ ਸਟੰਟ ਕਰਕੇ।
ਜਿਹਦੀ ਆਜ਼ਾਦ ਹਸਤੀ ਹੋਊਗੀ, ਜਿਹੜਾ ਧਰਮ ਨਿਰਪੱਖਤਾ ਦੇ ਵਿੱਚ ਤੇ ਸਰਬੱਤ ਦੇ ਭਲੇ ਤੇ ਪੂਰਾ ਵਿਚਰੂਗਾ, ਉਹ ਸਤਿਗੁਰੂ ਜੀ ਨੇ ਕੌਮ ਦੀ ਸਿਰਜਣਾ ਕੀਤੀ ਸੋਲਾਂ ਸੌ ਨੜਿਨਵੇਂ ਦੇ ਵਿੱਚ। ਤੇ ਉਸ ਤੋਂ ਬਾਅਦ ਇੱਕ ਸਾਲ ਬਾਅਦ ਸਤਿਗੁਰੂ ਜੀ ਨੇ ਸਾਰੀ ਕੌਮ ਨੂੰ ਉਦੇਸ਼ ਕੀਤਾ ਕਿ ਹੋਲਾ ਮਹੱਲਾ, ਕਿਉਂਕਿ ਇਹ ਸਿੱਖ ਧਰਮ ਦੀ ਵਿਲੱਖਣਤਾ ਵੀ ਆ, ਸਾਰੇ ਧਰਮਾਂ ਦੇ ਜਿੰਨੇ ਵੀ ਤਿਉਹਾਰ ਆ ਉਹ ਮੁਬਾਰਕ ਆ, ਪਰ ਸਿੱਖ ਪੰਥ ਦੇ ਵਿੱਚ ਸਤਿਗੁਰੂ ਜੀ ਨੇ ਇਹਨਾਂ ਤਿਉਹਾਰਾਂ ਨੂੰ ਆਪਣੇ ਢੰਗ ਦੇ ਨਾਲ ਮਨਾਉਣ ਦੀ ਪ੍ਰੇਰਨਾ ਕੀਤੀ। ਸਾਡੇ ਮਹੱਲਾ ਮਨਾਇਆ ਜਾਂਦਾ, ਹੋਲਾ ਭਾਵੇਂ ਹੋਲੀ ਦੂਸਰਾ ਧਰਮ ਉਹਨਾਂ ਦੀ ਇਹ ਇੱਕ ਤਿਉਹਾਰ ਆ, ਪਰ ਸਤਿਗੁਰੂ ਜੀ ਨੇ ਫਿਰ ਸਮੁੱਚੀ ਕੌਮ ਨੂੰ ਇੱਕ ਥਾਂ ਇਕੱਤਰ ਕਰਕੇ ਉਹਨਾਂ ਦੇ ਵਿੱਚ ਬਾਹੂ ਬਲ ਵੀ ਭਰਿਆ, ਆਤਮਿਕ ਬਲ ਦੇ ਨਾਲ ਸਰੀਰਕ ਬਲ ਵੀ ਭਰਿਆ। ਤੇ ਇਹੋ ਕਾਰਨ ਆ ਕਿ ਅੱਜ ਇੰਨਾ ਚਿਰ ਹੋਣ ਤੋਂ ਬਾਅਦ, ਤਿੰਨ ਸੌ ਚੌਵੀ ਸਾਲ ਤੋਂ ਬਾਅਦ ਅੱਜ ਵੀ ਖਾਲਸਾ ਪੰਥ ਉਹ ਸਤਾਰਾਂ ਸੌ ਜਿਹੜੀਆਂ ਸਤਿਗੁਰੂ ਜੀ ਨੇ ਪਿਰਤਾਂ ਪਾਈਆਂ, ਨਗਾਰੇ ਵੱਜ ਰਹੇ ਆ। ਇਹ ਉਸ ਗੱਲ ਦਾ ਪ੍ਰਤੀਕ ਆ। ਉਦੋਂ ਤਾਂ ਸਤਿਗੁਰੂ ਜੀ ਨੇ ਕੋਈ ਰਾਜ ਸੱਤਾ ਕਾਇਮ ਨਹੀਂ ਸੀ ਕਰਨੀ, ਪਰ ਖਾਲਸੇ ਨੂੰ ਇਹ ਵਿਰਾਸਤ ਏਡੀ ਵੱਡੀ ਬਖਸ਼ ਦਿੱਤੀ। ਜਦ ਤੱਕ ਖਾਲਸਾ ਪਵਿੱਤਰ ਗੁਰਬਾਣੀ ਨਾਲ ਜੁੜਿਆ ਰਹੂ, ਜਦ ਤੱਕ ਖਾਲਸਾ ਆਪਣੀਆਂ ਪਰੰਪਰਾਵਾਂ ਨਾਲ ਜੁੜਿਆ ਰਹੂ, ਸਤਿਗੁਰੂ ਜੀ ਤਾਣ ਦੇਣਗੇ। ਅੱਜ ਸਾਰੀਆਂ ਵਿਰੋਧੀਆਂ ਦਾ ਕੇਵਲ ਤਾਂ ਕੇਵਲ ਇੱਕੋ ਗੱਲ ਤੇ ਜ਼ੋਰ ਲੱਗਾ ਆ ਵੀ ਇਹਨਾਂ ਦੀਆਂ ਸੰਸਥਾਵਾਂ ਨੂੰ ਕਿਵੇਂ ਖਤਮ ਕਰਨਾ, ਇਹਨਾਂ ਦੀਆਂ ਪਰੰਪਰਾਵਾਂ ਨੂੰ ਕਿਵੇਂ ਖਤਮ ਕਰਨਾ। ਪਰ ਸਤਿਗੁਰੂ ਜੀ ਕਿਰਪਾ ਕਰਨ, ਇਹ ਖਤਮ ਨਹੀਂ ਹੋਣੀਆਂ। ਸਤਿਗੁਰੂ ਜੀ ਦੇ ਵੇਲੇ ਵੀ ਜਿਹੜੇ ਖਾਤਮੇ ਕਰਦੇ ਸੀ ਉਹ ਆਪ ਖਤਮ ਹੋ ਗਏ, ਅੱਜ ਕੋਈ ਨਾਂ ਲੈਣ ਨੂੰ ਤਿਆਰ ਨਹੀਂ। ਤੇ ਖਾਲਸਾ ਗੁਰੂ ਦਸਮ ਪਾਤਸ਼ਾਹ ਦਾ ਸਾਜਿਆ, ਇਹਦੀ ਜਿਹੜੀ ਜਿੰਨਾ ਚਿਰ ਇਹ ਧਰਤੀ ਰਹਿਣੀ, ਅਸਮਾਨ ਜ਼ਮੀਨ ਰਹਿਣਾ, ਇਹਦੀ ਅੱਡਰੀ ਤੇ ਵੱਖਰੀ ਪਛਾਣ ਇਸੇ ਤਰ੍ਹਾਂ ਚੱਲਦੀ ਰਹਿਣੀ। ਸਾਰੀ ਸੰਗਤ ਨੂੰ ਆਪਾਂ ਸ਼ੁਰੂਆਤ ਕੀਤੀ ਅੱਜ ਦੇ ਪਵਿੱਤਰ ਦਿਹਾੜੇ ਤੇ ਹੋਲੇ ਮਹੱਲੇ ਤੇ ਬਹੁਤ ਬਹੁਤ ਵਧਾਈ ਵੀ ਦਿੰਦਾ, ਕਾਮਨਾ ਵੀ ਕਰਦਾ ਕਿ ਆਉਂਦੇ ਛੇ ਦਿਨ ਲਗਾਤਾਰ ਨਿਰੰਤਰ ਇਹ ਹੋਲਾ ਮਹੱਲਾ ਚੱਲਣਾ, ਇਹਦੇ ਵਿੱਚ ਸ਼ਮੂਲੀਅਤ ਵੀ ਕਰੀਏ ਤੇ ਗੁਰੂ ਦੀਆਂ ਪਰੰਪਰਾਵਾਂ ਦੇ ਅਨੁਕੂਲ ਆਈਏ ਵੀ, ਕੋਈ ਇਹੋ ਜਿਹੇ ਕਾਰਜ ਨਾ ਕਰੀਏ ਜਿਨ੍ਹਾਂ ਕਾਰਜਾਂ ਦੇ ਨਾਲ ਮੁੜ ਸਾਨੂੰ ਪਛਤਾਵਾ ਕਰਨਾ ਪਵੇ। ਗੁਰੂ ਗੁਰੂ ਕਰਦੇ ਜਾਈਏ, ਗੁਰੂ ਗੁਰੂ ਕਰਦੇ ਜਾਈਏ। ਬਹੁਤ ਬਹੁਤ ਧੰਨਵਾਦ।
ਪ੍ਰਧਾਨ ਜੀ, ਕਿਹੜੀਆਂ ਤਾਕਤਾਂ ਨੂੰ ਤੁਸੀਂ ਲੈਕਚਰ ਦੇ ਵਿੱਚ ਵੀ ਤੁਸੀਂ ਕਿਹਾ ਕਿ ਕੁਝ ਤਾਕਤਾਂ ਜਿਹੜੀਆਂ ਸਿੱਖਾਂ ਨੂੰ ਵੰਡਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਕਿਹੜੀਆਂ ਤਾਕਤਾਂ ਦੇ ਵੱਲ ਇਸ਼ਾਰਾ ਹੈ?
ਦੇਖੋ, ਜਿਹਲੇ ਸਿੱਖ ਪੰਥ ਦੀਆਂ ਸੰਸਥਾਵਾਂ, ਕਿਉਂਕਿ ਜਿਹਲੇ ਕਿਸੇ ਨੂੰ ਕਮਜ਼ੋਰ ਕਰਨਾ ਹੋਵੇ ਉਹਦਾ ਇਤਿਹਾਸ ਕਮਜ਼ੋਰ ਕਰ ਦਈਦਾ, ਉਹਦੇ ਇਤਿਹਾਸ ਮਲਗੋਢਾ ਕਰ ਦਈਦਾ, ਉਹਨਾਂ ਦੀਆਂ ਸੰਸਥਾਵਾਂ ਨੂੰ ਵੱਖਰਾ ਵੰਡਣਾ ਸ਼ੁਰੂ ਕਰ ਦਈਦਾ, ਤੇ ਜਿਹਲੇ ਉਹ ਵੰਡ ਹੁੰਦੀਆਂ ਤੇ ਫਿਰ ਸੰਸਥਾਵਾਂ ਜਿਹੜੀਆਂ ਉਹ ਕੌਮ ਦੇ ਉਸ ਭਵਿੱਖ ਨੂੰ ਵੀ ਥੋੜ੍ਹਾ ਨੁਕਸਾਨ ਪਹੁੰਚਾਉਂਦੀਆਂ। ਸੋ ਇਸ ਕਰਕੇ ਖਾਲਸਾ ਪੰਥ ਨੂੰ ਇਹ ਹੁਸ਼ਿਆਰ ਹੋਣਾ ਪਊ, ਔਰ ਹੁਸ਼ਿਆਰ ਵੀ ਆ ਮੈਂ ਤਾਂ ਸਮਝਦਾ। ਪਰ ਅੱਜ ਫਿਰ ਸੰਸਥਾਵਾਂ ਨੂੰ ਕਿੱਡੇ ਵੱਡੇ ਜ਼ੋਰ ਦੇ ਨਾਲ ਯਤਨ ਕੀਤਾ ਜਾ ਰਿਹਾ ਖਤਮ ਕਰਨ ਨੂੰ। ਇਹ ਖਾਲਸੇ ਨੂੰ ਕੋਈ ਗੁਰੂ ਸਾਹਿਬ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ, ਇਹਦੇ ਉੱਤੇ ਅੱਜ ਸੁਚੇਤ ਹੋਣ ਦੀ ਲੋੜ ਆ।
ਗਿਆਨੀ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਉੱਪਰ ਜਿਹੜਾ ਐਨ ਐਸ ਏ ਦੁਬਾਰਾ ਇੱਕ ਸਾਲ ਲਈ ਲਗਾਇਆ ਗਿਆ, ਇਹ ਵੀ ਇਸੇ ਕਦਮ ਇਸੇ ਤਰਫ ਲੱਗਦਾ ਜੀ?
ਦੇਖੋ ਦੇਖੋ ਉਹਦੀ ਐਨ ਐਸ ਏ ਬਿਲਕੁਲ ਨਹੀਂ ਬਣਦੀ, ਕਿਉਂਕਿ ਜਿਹੜੇ ਪਹਿਲਾਂ ਕੇਸ ਦਰਜ ਸੀ ਉਹਨਾਂ ਕੇਸਾਂ ਦੇ ਤਹਿਤ ਉਹ ਐਨ ਐਸ ਏ ਲੱਗੇ ਸੀ। ਹੁਣ ਤਾਂ ਕੋਈ ਨਵੀਂ ਗਰਾਊਂਡ ਹੀ ਨਹੀਂ, ਤੇ ਅਸੀਂ ਇਹਨਾਂ ਨੂੰ ਲੀਗਲ ਤੌਰ ਤੇ ਪਹਿਲਾਂ ਵੀ ਚੈਲੰਜ ਕੀਤਾ ਸੀ, ਹੁਣ ਵੀ ਉਹਨੀ ਚੈਲੰਜ ਕਰ ਰਹੇ ਹਾਂ, ਕਿਉਂਕਿ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀਆਂ ਦੀ ਸਾਰੀ ਲੀਗਲ ਪੈਰਵਾਈ ਸ਼੍ਰੋਮਣੀ ਕਮੇਟੀ ਦਾ ਪ੍ਰਬੰਧਕ ਕਮੇਟੀ ਕਰਦੀ ਆ, ਤੇ ਉਹ ਐਨ ਐਸ ਏ ਲਾਉਣ ਦੀ ਕੋਈ ਮੇਰਾ ਖਿਆਲ ਗਰਾਊਂਡ ਵੀ ਨਹੀਂ। ਜਿਹੜੀ ਗਰਾਊਂਡ ਪਹਿਲਾਂ ਸੀ ਉਹੀ ਗਰਾਊਂਡ ਚੱਕ ਕੇ ਉਵੇਂ ਸਟੈਂਡ ਕਰ ਦਿੱਤੀ ਆ, ਤੇ ਮੇਰਾ ਖਿਆਲ ਟੁੱਟ ਜਾਊਗੀ।